15 ਜਨਵਰੀ ਤੋਂ ਲਾਗੂ ਹੋਣ ਜਾ ਰਹੀ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। 15 ਜਨਵਰੀ ਤੋਂ 10 ਲੱਖ ਤੱਕ ਦੇ ਮੁਫਤ ਇਲਾਜ ਲਈ ਜੋ ਕਾਰਡਸ ਨੇ ਉਹ ਬਣਨੇ ਸ਼ੁਰੂ ਹੋ ਜਾਣਗੇ। ਸਿਹਤ ਮੰਤਰੀ Dr balbir Singh ਨੇ ਖੁਦ ਇਸ ਬਾਬਤ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ 9000 ਮੈਡੀਕਲ ਕੈਂਪਸ ਲਗਾਏ ਜਾਣਗੇ। ਐਨਰੋਲਮੈਂਟ ਤੋਂ ਬਾਅਦ ਕੋਈ ਵੀ ਇਲਾਜ ਕਰਵਾ ਸਕਦਾ ਹੈ। ਪਹਿਲਾਂ ਐਨਰੋਲਮੈਂਟ ਕਰਵਾਉਣੀ ਹੋਏਗੀ ਤੇ ਉਸ ਤੋਂ ਬਾਅਦ ਜਦੋਂ ਕਾਰਡ ਬਣ ਜਾਏਗਾ ਤੇ ਕੋਈ ਵੀ ਇਸ ਐਨਰੋਲਮੈਂਟ ਦੇ ਤਹਿਤ ਇਲਾਜ ਕਰਵਾ ਸਕਦਾ ਹੈ। 3 ਤੋਂ 4 ਮਹੀਨੇ ਤੱਕ ਸਾਰਿਆਂ ਤੱਕ ਇਹ ਜੋ ਕਾਰਡਸ ਨੇ ਉਹ ਪਹੁੰਚ ਜਾਣਗੇ। ਹਰ ਵਰਗ ਨੂੰ ਇਸ ਯੋਜਨਾ ਦਾ ਲਾਭ ਮਿਲੇਗਾ। 800 ਸਿਹਤ ਕੇਂਦਰਾਂ 'ਚ ਇਹ ਕਾਰਡ ਚੱਲੇਗਾ। ਪੀਜੀਆਈ ਸਣੇ 32 ਹਸਪੀਟਲਸ 'ਚ ਇਸ ਦਾ ਜੋ ਲਾਭ ਹੈ ਉਹ ਮਰੀਜ਼ਾਂ ਨੂੰ ਦਿੱਤਾ ਜਾਏਗਾ। ਤੇ 15 ਜਨਵਰੀ ਤੋਂ ਲਾਗੂ ਹੋਵੇਗੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਪਿਛਲੇ ਸਾਲ 2025 ਜੁਲਾਈ ਦੇ ਮਹੀਨੇ 'ਚ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਖੁਦ ਇਸ ਯੋਜਨਾ ਦਾ ਜੋ ਹੈ ਉਹ ਪੂਰਾ ਐਲਾਨ ਕੀਤਾ ਗਿਆ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਪਹਿਲਾਂ 5 ਲੱਖ ਤੱਕ ਦਾ ਜੋ ਬੀਮਾ ਕਵਰ ਮਿਲਦਾ ਸੀ ਤੇ ਹੁਣ 10 ਲੱਖ ਤੱਕ ਦਾ ਬੀਮਾ ਕਵਰ ਮਿਲੇਗਾ ਇਸ ਸਕੀਮ ਦੇ ਤਹਿਤ। ਤੇ 15 ਜਨਵਰੀ ਤੋਂ 10 ਲੱਖ ਤੱਕ ਦੇ ਮੁਫਤ ਇਲਾਜ ਲਈ ਕਾਰਡ ਬਣਨੇ ਸ਼ੁਰੂ ਹੋ ਜਾਣਗੇ। ਮੁੱਖ ਮੰਤਰੀ ਸਿਹਤ ਬੀਮਾ ਦਾ ਯੋਜਨਾ ਦਾ ਮੈਂ ਜ਼ਿਕਰ ਕਰਾਂ ਤੇ 10 ਲੱਖ ਤੱਕ ਦਾ ਬੀਮਾ ਇਸ ਜੋ ਹੈ ਪੂਰੀ ਯੋਜਨਾ ਤਹਿਤ ਦਿੱਤਾ ਜਾਏਗਾ। ਕੈਸ਼ਲੈਸ ਇਹ ਪੂਰਾ ਇਲਾਜ ਹੋਏਗਾ। 65 ਲੱਖ ਪਰਿਵਾਰਾਂ ਨੂੰ ਇਸ ਦਾ ਲਾਭ ਮਿਲੇਗਾ। ਸਰਕਾਰੀ ਤੇ ਪ੍ਰਾਈਵੇਟ ਹਸਪੀਟਲਸ 'ਚ ਜੋ ਨੇ ਇਹ ਸ਼ਾਮਲ ਨੇ। ਬਜਟ 'ਚ 778 ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ ਇਸ ਯੋਜਨਾ ਦੇ ਤਹਿਤ। ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਕਿਵੇਂ ਇਸ ਪੂਰੀ ਯੋਜਨਾ ਦਾ ਲਾਭ ਮਿਲੇਗਾ? ਹਰ ਪਰਿਵਾਰ ਦਾ ਹੈਲਥ ਕਾਰਡ ਬਣਾਇਆ ਜਾਏਗਾ ਬਾਕਾਇਦਾ। ਵੋਟਰ ਕਾਰਡ ਤੇ ਆਧਾਰ ਕਾਰਡ ਵੀ ਇਸ ਦੇ ਲਈ ਬੇਹੱਦ ਹੀ ਜ਼ਰੂਰੀ ਨੇ। ਜੇ ਤੁਸੀਂ ਕਾਰਡ ਬਣਵਾਉਣਾ ਹੈ, ਆਪਣੀ ਐਨਰੋਲਮੈਂਟ ਕਰਵਾਉਣੀ ਹੈ, ਹੋਰ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਆਧਾਰ ਕਾਰਡ ਤੇ ਵੋਟਰ ਕਾਰਡ ਹੀ ਬਹੁਤ ਸਫੀਸ਼ੀਐਂਟ ਹੈ। ਕੋਈ ਆਮਦਨ ਸੀਮਾ ਨਹੀਂ ਹੈ ਕਿ ਕਿਸੇ ਪਰਿਵਾਰ ਦੀ ਜੋ ਸਾਲਾਨਾ ਪੂਰੀ ਆਮਦਨ ਹੈ ਕੀ ਕੁਝ ਹੈ। ਪੰਜਾਬ ਦੇ ਲੋਕਾਂ ਨੂੰ ਹੀ ਇਸ ਪੂਰੀ ਸਕੀਮ ਦਾ ਫਾਇਦਾ ਜੋ ਹੈ ਉਹ ਮਿਲੇਗਾ।
ਚੰਗੀ ਸਿਹਤ ਸਹੂਲਤਾਂ ਦਾ ਔਰ ਸਿੱਖਿਆ ਸਹੂਲਤਾਂ ਦਾ ਵਾਅਦਾ ਕੀਤਾ ਸੀ। ਉਹ ਵਾਅਦਾ ਅਸੀਂ ਪਹਿਲਾਂ ਤਕਰੀਬਨ ਜਿਹੜਾ ਪੂਰਾ ਕਰ ਚੁੱਕੇ ਹਾਂ, ਲੇਕਿਨ ਉਸ ਤੋਂ ਬਿਯੋਂਡ ਜਾ ਕੇ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਦਾ ਫਾਇਦਾ ਸੈਕੰਡਰੀ ਕੇਅਰ ਤੇ ਟਰਸ਼ਰੀ ਕੇਅਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਮਜਬੂਰੀ ਵਿੱਚ ਆਪਣੀ ਜੇਬ ਚੋਂ 1 ਰੁਪਈਆ ਵੀ ਨਹੀਂ ਖਰਚਣਾ ਪਏਗਾ। ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸਰਬੱਤ ਦੇ ਭਲੇ ਦੀ ਜਿਹੜੀ ਹੈਗੀ ਆ ਉਹ ਇੱਕ ਯੋਜਨਾ, ਜਿਹਦੇ ਵਿੱਚ ਕੋਈ ਕਿਸੇ ਕਿਸਮ ਦਾ ਵੀ ਕੋਈ ਕਾਸਟ, ਧਰਮ, ਜਾਤ, ਕੋਈ ਕਿਸੇ ਕਿਸਮ ਦਾ ਕੋਈ ਇਕਨੋਮਿਕ, ਕੋਈ ਵੀ ਐਕਸਕਲੂਜਨ ਕ੍ਰਾਈਟੇਰੀਆ ਕੋਈ ਨਹੀਂ ਹੈ। ਜਿਹੜਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ, ਜਿਹਦੇ ਕੋਲੇ ਆਧਾਰ ਕਾਰਡ ਪੰਜਾਬ ਦਾ ਤੇ ਵੋਟਰ ਕਾਰਡ ਪੰਜਾਬ ਦਾ, ਉਹ ਸਾਰੇ ਐਲੀਜੀਬਲ ਹੈ। ਇਹ ਆਪਣੀ ਕਿਸਮ ਦੀ ਇੱਕ, ਮੈਂ ਕਹੂੰਗਾ, ਦੁਨੀਆ ਦੇ ਵਿੱਚ ਜਿਹੜਾ ਪਹਿਲਾ ਇਨੀਸ਼ੀਏਟਿਵ ਹੈ ਜਿਹਦੇ ਵਿੱਚ 100% ਜਿਹੜੀ ਪੋਪੂਲੇਸ਼ਨ ਆ ਉਹਨੂੰ ਕਵਰ ਕੀਤਾ ਜਾਏਗਾ। ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ ਜਾਏਗਾ। ਤੇ ਅੱਜ ਅਸੀਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਨਾਲ ਜਿਹੜਾ ਜੋ ਆਲਰੇਡੀ ਤਾਮਿਲਨਾਡੂ ਦੇ ਵਿੱਚ ਇਹ ਸਰਵਿਸ ਬਹੁਤ ਅੱਛੀ ਤਰ੍ਹਾਂ ਰਨ ਕਰ ਰਹੇ ਆ, ਔਰ ਇਹਦੇ ਵਿੱਚ ਸਿਰਫ ਜਿਹੜੀਆਂ ਪਬਲਿਕ ਸੈਕਟਰ ਦੀਆਂ ਇੰਸ਼ੋਰੈਂਸ ਕੰਪਨੀ ਸੀਗੀਆਂ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀਗਾ। ਉਹਦੇ ਨਾਲ ਓਰੀਐਂਟਲ ਤੇ ਇੱਕ ਨਿਊ ਇੰਡੀਆ ਔਰ ਇਹ ਜਿਹੜੇ ਯੂਨਾਈਟਿਡ ਵਾਲਿਆਂ ਦਾ। ਸੋ ਇਹ ਸਾਡਾ ਜਿਹੜਾ ਟੈਂਡਰ ਫਾਈਨਲ ਹੋ ਗਿਆ, ਜਿਹੜਾ ਤੁਸੀਂ ਕਹਿ ਲਓ ਕਿ ਇੱਕ ਫਾਈਨਲ ਸਟੈਪ ਸੀਗਾ ਇਹਨੂੰ ਜਿਹੜੀ ਸਕੀਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਇਹ ਅੱਜ ਕੰਪਲੀਟ ਹੋ ਗਿਆ। ਹੁਣ ਇਸ ਤੋਂ ਬਾਅਦ ਲੋਕਾਂ ਦੇ ਕਾਰਡ ਬਣਨੇ ਆ, ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਔਰ 15 ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਹ ਸਕੀਮ ਨੂੰ ਜਿਹੜਾ ਹੈਗਾ ਉਹ ਫਾਰਮਲੀ ਲਾਂਚ ਕਰਨਗੇ ਪੰਜਾਬ ਦੇ ਵਿੱਚ। 9000 ਤੋਂ ਵੱਧ ਜਿਹੜੇ ਹੈਗੇ ਆ ਸਾਡੇ ਅਸੀਂ ਜਿਹੜੇ ਕਾਮਨ ਸਰਵਿਸ ਸੈਂਟਰਸ ਆ, ਉਹਦੇ ਕੈਂਪ ਲੱਗਣਗੇ ਪਿੰਡਾਂ 'ਚ, ਮੁਹੱਲਿਆਂ ਦੇ ਵਿੱਚ, ਔਰ ਸਾਰੇ ਬੰਦਿਆਂ ਦਾ ਜਿਹੜਾ ਹੈਗਾ ਕਾਰਡ ਬਣ ਕੇ ਜਦੋਂ ਉਹਦਾ ਇੱਕ ਵਾਰੀ Enrollment ਹੋ ਗਈ ਤਾਂ ਉਹ ਪਰਸਨ ਐਲੀਜੀਬਲ ਹੋਏਗਾ ਆਪਣਾ ਇਲਾਜ ਕਰਾਉਣ ਵਾਸਤੇ। ਲੇਕਿਨ ਜਿਹੜਾ ਕਾਰਡ ਆਉਣਾ, ਉਹ ਬਣ ਕੇ ਆਉਣਾ, ਉਹਨੂੰ ਤਕਰੀਬਨ ਤਕਰੀਬਨ 10 ਤੋਂ 15 ਦਿਨ ਲੱਗ ਜਾਂਦੇ ਆ। ਤੇ ਉਹ ਜਿਹੜੇ ਕਾਰਡ ਹੈ, ਸਾਡੀ ਕੋਸ਼ਿਸ਼ ਹੈ ਕਿ ਅਗਲੇ 3 ਜਾਂ 4 ਮਹੀਨੇ ਦੇ ਵਿੱਚ, ਵੱਧ ਤੋਂ ਵੱਧ 3-4 ਮਹੀਨੇ ਦੇ ਵਿੱਚ ਅਸੀਂ ਪੰਜਾਬ ਦੇ 3 ਕਰੋੜ ਲੋਕਾਂ ਦੇ ਹਰ ਬੰਦੇ ਦੀ ਜੇਬ ਦੇ ਵਿੱਚ 10 ਕਰੋੜ ਰੁਪਏ ਦਾ ਇੰਸ਼ੋਰੈਂਸ ਦਾ ਕਾਰਡ ਹੋਏਗਾ ਔਰ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੋਏਗੀ ਕਿ ਸਾਰੇ ਇੰਟਰਨੈਸ਼ਨਲ ਦੂਜੇ ਕੰਟਰੀਜ਼ ਨੇ, ਉਹਨਾਂ ਵਿੱਚ ਚਾਹੇ ਸਾਡੇ ਆਮ ਆਦਮੀ ਕਲੀਨਿਕ ਹੈ, ਜਿਨ੍ਹਾਂ ਨੇ ਬਹੁਤ ਹੀ ਇੱਕ ਮੈਂ ਕਹੂੰਗਾ ਰਿਮਾਰਕੇਬਲ 4 ਕਰੋੜ 59 ਲੱਖ ਬੰਦੇ, ਮਤਲਬ ਹਰ ਦੂਜਾ ਪੰਜਾਬੀ ਕਦੇ ਨਾ ਕਦੇ ਉੱਥੋਂ ਦਵਾਈ ਲੈ ਚੁੱਕਿਆ। ਤੇ ਬਹੁਤ ਸਾਰੇ ਪੰਜਾਬੀ ਆ ਜਿਹੜੇ ਕ੍ਰੋਨਿਕ ਡਿਜ਼ੀਜ਼ਸ ਆ, ਚਾਹੇ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਦਮਾ ਹੈ, ਹੋਰ ਬਹੁਤ ਸਾਰੀਆਂ ਬਿਮਾਰੀਆਂ, ਜਿਹੜੇ ਲਗਾਤਾਰ ਉੱਥੋਂ ਜਾ ਕੇ ਟੈਸਟ ਵੀ ਕਰਾ ਰਹੇ ਔਰ ਦਵਾਈਆਂ ਵੀ ਲੈ ਰਹੇ, ਉਹਨਾਂ ਨੂੰ ਬੈਨੀਫਿਟ ਹੋ ਰਿਹਾ। ਇਹਦਾ ਆਉਣ ਵਾਲੇ 5-10 ਸਾਲ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਸਾਹਮਣੇ ਹੋ ਜਾਏਗਾ ਕਿ ਲੋਕਾਂ ਦੇ ਗੁਰਦੇ ਪਹਿਲਾਂ ਫੇਲ ਹੁੰਦੇ ਸੀ, ਉਹ ਬੰਦ ਹੋ ਗਏ, ਲਿਵਰ ਫੇਲੀਅਰ ਹੋਣਾ ਬੰਦ ਹੋਇਆ ਔਰ ਬਹੁਤ ਸਾਰੀਆਂ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਹੈ, ਕੈਂਸਰ ਦੀ ਜਿਹੜੀ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ ਜਦੋਂ ਲੋਕ ਟਾਈਮ ਸਿਰ ਦਵਾਈ ਲੈਣਗੇ, ਓਬੈਸਿਟੀ ਠੀਕ ਹੋਏਗੀ। ਇਹਦੇ ਨਾਲ ਯੋਗਾ ਔਰ ਸੈਕੰਡਰੀ ਕੇਅਰ, ਇਹ ਜੋ ਬਹੁਤ ਵੱਡਾ ਇੱਕ ਮੈਂ ਕਹੂੰਗਾ ਮਤਲਬ ਪੰਜਾਬ ਸਰਕਾਰ ਦਾ ਫੈਸਲਾ ਹੈ। ਔਰ ਅਸੀਂ ਸਾਰੇ ਜਿੰਨੇ ਵੀ ਪਿਛਲੇ ਸਾਡੇ ਪੈਂਡਿੰਗ ਆ, ਸਾਰੇ ਡਿਊਜ਼ ਕਲੀਅਰ ਕਰਕੇ, ਔਰ ਇਹ ਸਾਡਾ ਸਾਰਾ ਬਜਟ ਦੇ ਵਿੱਚ ਸਾਡਾ ਫਿੱਟ ਹੁੰਦਾ ਹੈਗਾ। ਹਾਈਬ੍ਰਿਡ ਮਾਡਲ 'ਚ ਹੈ, 1 ਲੱਖ ਤੱਕ ਯੂਨਾਈਟਿਡ ਵਾਲੇ ਕਰਨਗੇ ਜੀ। ਉਸ ਤੋਂ ਬਾਅਦ ਆਟੋਮੈਟਿਕਲੀ ਜਿਹੜਾ ਜੇ ਉਸ ਤੋਂ ਕਿਤੇ ਵੱਧ ਲੋੜ ਪੈਂਦੀ ਹੈ, ਖਰਚਾ ਵੱਧ ਹੋਣਾ, ਤਾਂ ਉਹ ਟਰਸਟ ਮੋਡ ਤੇ ਜਿਹੜਾ ਹੈਗਾ ਸਾਡਾ ਸਟੇਟ ਹੈਲਥ ਏਜੰਸੀ ਹੈ, ਇਹ ਸਾਰੀ ਪੇਮੈਂਟ ਕਰਨਗੇ ਜੀ।